ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਦੋਸਤੋ, ਤੁਹਾਡੇ ਸਾਰਿਆਂ ਦਾ ਬਹੁਤ ਬਹੁਤ ਸਵਾਗਤ ਕਰਦੇ ਹਾਂ ਜੀ ਆਪਣੇ YouTube ਤੇ Facebook page ਤੇ। ਅੱਜ ਦਾੜ੍ਹੀ ਦੀ ਵੀਡੀਓ ਲੈ ਕੇ ਆਇਆ ਜੀ। ਡੇਲੀ ਰੂਟੀਨ ਦੇ ਵਿੱਚ ਮੈਂ ਆਪਦੀ ਦਾੜ੍ਹੀ ਨੂੰ ਕਿੱਦਾਂ ਸੈੱਟ ਕਰਦਾ। ਸਭ ਤੋਂ ਪਹਿਲਾਂ ਜਿਹੜੀ ਗਿੱਲੀ ਦਾੜ੍ਹੀ ਹੁੰਦੀ, ਜਦੋਂ ਇਸ਼ਨਾਨ ਕਰਕੇ ਨਹਾਉਣ ਤੋਂ ਬਾਅਦ ਗਿੱਲੀ ਦਾੜ੍ਹੀ ਹੁੰਦੀ ਹੈ, ਗਿੱਲੀ ਗਿੱਲੀ ਦੇ ਵਿੱਚ ਤੇਲ ਆਪਾਂ ਲਾ ਲੈਣਾ। ਲਾਉਣਾ ਕਿੱਦਾਂ? ਹਥੇਲੀ 'ਤੇ ਪਹਿਲਾਂ ਤੇਲ ਤੁਸੀਂ ਜਿਹੜਾ ਵੀ ਆਇਲ ਤੁਸੀਂ ਵਰਤਦੇ ਹੋ ਅਤੇ ਕੇਸਾਂ ਦੀਆਂ ਆਪਣੇ ਜੜ੍ਹਾਂ ਦੇ ਵਿੱਚ ਲਾਉਣਾ, ਠੀਕ ਹੈ ਜੀ। ਸੋ ਇਹਦੇ ਵਿੱਚ ਤੁਹਾਨੂੰ ਮੈਂ ਦੱਸੂੰਗਾ, ਇਹਦੇ ਵਿੱਚ ਥੋੜ੍ਹੇ ਜਿਹਾ ਟਿਪਸ ਹੋਣਗੀਆਂ ਕਿ ਦਾੜ੍ਹੀ ਨੂੰ ਝੜਨੋਂ ਕਿੱਦਾਂ ਬਚਾ ਸਕਦੇ ਹਾਂ ਅਤੇ ਸਹੀ ਤਰੀਕੇ ਨਾਲ ਡਰਾਇਰ ਕਿੱਦਾਂ ਲਾਉਣਾ। ਸਭ ਤੋਂ ਪਹਿਲਾਂ ਕੰਘਾ ਕਰਨਾ ਹਲਕਾ ਹਲਕਾ ਸਾਈਡਾਂ 'ਤੇ ਅਤੇ ਫਿਰ ਸੈਂਟਰ ਵਾਲੇ ਪਾਰਟ ਤੋਂ। ਕੰਘਾ ਕਰਨ ਤੋਂ ਬਾਅਦ ਜਦ ਦਾੜ੍ਹੀ ਬਿਲਕੁਲ ਸਿੱਧੀ ਹੋ ਗਈ, ਫਿਰ ਉਸ ਤੋਂ ਬਾਅਦ ਮੈਂ ਜਿਹੜਾ ਦਾੜ੍ਹੀ ਉੱਤੇ ਬੁਰਸ਼ ਫੇਰਦਾ, ਉਹਦੇ ਨਾਲ ਬਿਲਕੁਲ ਜਿਹੜੀ ਦਾੜ੍ਹੀ ਆ ਪ੍ਰੋਪਰ ਸ਼ੇਪ 'ਚ ਆ ਜਾਂਦੀ ਆ ਅਤੇ ਨਾਲ ਲੱਗ ਜਾਂਦੀ ਆ। ਸੋ ਬੁਰਸ਼ ਮਾਰਨ ਤੋਂ ਬਾਅਦ ਉਸ ਤੋਂ ਬਾਅਦ ਉਹਨੂੰ ਹੱਥਾਂ ਦੇ ਨਾਲ ਪ੍ਰੈਸ ਕਰਨਾ ਪਹਿਲਾਂ ਸਾਈਡਾਂ ਤੋਂ। ਸੋ ਜਿਹੜੇ ਆਪਣੇ ਕੇਸ ਉੱਪਰ ਉੱਠੇ ਹੋਣਗੇ, ਜਦੋਂ ਆਪਾਂ ਬੁਰਸ਼ ਮਾਰਦੇ ਹਾਂ ਸਹੀ ਹੋ ਜਾਂਦੇ ਆ, ਹੱਥਾਂ ਦੇ ਨਾਲ ਦੱਬੇ ਜਾਂਦੇ ਆ। ਉਸ ਤੋਂ ਬਾਅਦ ਜਿਹੜਾ ਪੱਫ ਹੁੰਦਾ ਆਪਣੀ ਚਿੰਨ੍ਹ ਦੇ ਉੱਪਰ, ਸੋ ਇਹਨੂੰ ਆਪਾਂ ਕੀ ਕਰਨਾ, ਆਪਣੀਆਂ ਜਿਹੜੀਆਂ ਉਂਗਲਾਂ ਨੇ ਉਹਨਾਂ ਨਾਲ ਦੱਬਣਾ। ਇਹਦੇ ਨਾਲ ਕੀ ਆ, ਜਿਹੜੇ ਆਪਣੇ ਕੇਸ ਖਿਲਰੇ ਹੋਣਗੇ ਆਲੇ ਦੁਆਲੇ ਉਹ ਸਹੀ ਹੋਣਗੇ ਅਤੇ ਇਹ ਪ੍ਰੋਪਰ ਇੱਕ ਸ਼ੇਪ ਬਣ ਜੂ। ਫਿਰ ਇਹਦੇ ਉੱਪਰ ਆਪਾਂ ਡਰਾਇਰ ਲਾਉਣਾ। ਸੋ ਜਦੋਂ ਡਰਾਇਰ ਲਾਉਣਾ, ਇਹਨਾਂ ਨੂੰ ਤੁਸੀਂ ਦੋ ਹਿੱਸਿਆਂ 'ਚ ਡਿਵਾਈਡ ਕਰੋ ਪੂਰੀ ਦਾੜ੍ਹੀ ਦੇ ਪਾਰਟ ਨੂੰ। ਇੱਕ ਸਾਈਡ ਹੱਥ ਰੱਖ ਕੇ ਪਹਿਲਾਂ ਪਹਿਲਾਂ ਇੱਕ ਸਾਈਡ ਵਾਲਾ ਜਿਹੜਾ ਪਾਰਟ ਆ ਉਹ 'ਤੇ ਡਰਾਇਰ ਲਾਵਾਂਗੇ ਆਪਾਂ। ਸੋ ਡਰਾਇਰ ਤੁਸੀਂ ਕੋਈ ਵੀ ਜਿਹੜੀ ਆ ਬ੍ਰੈਂਡ ਦਾ, ਕੰਪਨੀ ਦਾ ਤੁਸੀਂ ਯੂਜ਼ ਕਰ ਸਕਦੇ ਹੋ। ਸੋ ਛੋਟੇ ਤੋਂ ਛੋਟਾ ਡਰਾਇਰ ਤੁਸੀਂ ਯੂਜ਼ ਕਰੋ ਦਾੜ੍ਹੀ ਵਾਸਤੇ, ਜ਼ਿਆਦਾ ਵੋਲਟੇਜ ਵਾਲਾ ਆਪਾਂ ਨੂੰ ਲੋੜ ਨਹੀਂ। ਅਤੇ ਜਦੋਂ ਦੋਨਾਂ ਸਾਈਡਾਂ ਤੋਂ ਲੱਗ ਗਿਆ, ਮੇਰੀ ਦਾੜ੍ਹੀ ਹਲਕੀ ਆ, ਜਲਦੀ ਸੁੱਕ ਜਾਂਦੀ ਆ, ਠੀਕ ਹੈ। ਜ਼ਿਆਦਾ ਨਹੀਂ ਸੁਕਾਉਣੀ ਦਾੜ੍ਹੀ ਨੂੰ, ਬਿਲਕੁਲ ਸੁੱਕੀ ਨਹੀਂ ਕਰਨਾ ਹੈਗਾ, ਕਿਉਂਕਿ ਅਗਰ ਆਪਾਂ ਜ਼ਿਆਦਾ ਜਿਹੜੇ ਕੇਸਾਂ ਦੀ ਜੜ੍ਹਾਂ ਨੂੰ ਡਰਾਇਰ ਦੇ ਨਾਲ ਡਰਾਈ ਕਰਦੇ ਹਾਂ ਨਾ, ਅਤੇ ਜੜ੍ਹਾਂ ਕਮਜ਼ੋਰ ਹੋ ਜਾਂਦੀਆਂ ਅਤੇ ਕੇਸਾਂ ਦੇ ਝੜਨ ਦਾ ਕਾਰਨ ਬਣਦੀ ਆ। ਫਿਰ ਜਦੋਂ ਦੋਨਾਂ ਸਾਈਡਾਂ ਤੋਂ ਆਪਣੀ ਦਾੜ੍ਹੀ ਸਹੀ ਹੋ ਗਈ, ਫਿਰ ਆਪਣਾ ਜਿਹੜਾ ਪੱਫ ਆ ਇਹਨੂੰ ਥੱਲੇ ਹਥੇਲੀ ਰੱਖ ਲੈਣੀ ਆ ਤਾਂ ਜੋ ਇਹਦੀ ਸ਼ੇਪ ਉੱਪਰ ਨੂੰ ਰਹੇ ਅਤੇ ਜਦੋਂ ਇਹ ਸੁੱਕੇ ਬਿਲਕੁਲ ਇਹੀ ਜਗ੍ਹਾ 'ਤੇ ਆ ਕੇ ਬਿਲਕੁਲ ਆਪਣਾ ਜਿਹੜਾ ਪੱਫ ਆ ਉਹ ਸੁੱਕ ਜਾਵੇ। ਫਿਰ ਜਦੋਂ ਇਸ ਸਾਈਡ ਤੋਂ ਆਪਾਂ ਇਹਨੂੰ ਡਰਾਇਰ ਦੇ ਨਾਲ ਸਹੀ ਕਰ ਲਿਆ, ਫਿਰ ਉਸ ਤੋਂ ਬਾਅਦ ਤੁਸੀਂ ਇਹਨੂੰ ਉਂਗਲੀ ਅਤੇ ਅੰਗੂਠੇ ਨਾਲ ਦੱਬ ਲੈਣਾ, ਉੱਪਰਲੇ ਪਾਸੇ ਹੱਥ ਰੱਖ ਕੇ ਥੱਲਿਓਂ। ਓਵਰਆਲ ਜਦੋਂ ਨੱਬੇ ਕੁ ਪਰਸੈਂਟ ਤੁਹਾਡੀ ਦਾੜ੍ਹੀ ਸੁੱਕ ਗਈ, ਫਿਰ ਇਸ ਤੋਂ ਬਾਅਦ ਕੀ ਕਰਨਾ? ਬਹੁਤ ਵੀਰ ਕੀ ਕਰਦੇ ਆ, ਲਗਾਤਾਰ ਡਰਾਇਰ ਲਾਈ ਜਾਂਦੇ ਆ, ਲਾਈ ਜਾਂਦੇ ਆ ਅਤੇ ਜਿਹੜੇ ਕੇਸ ਨੇ ਆਪਣੇ ਉਹ ਝੜ ਜਾਂਦੇ ਆ ਜ਼ਿਆਦਾ ਡਰਾਇਰ ਨਾਲ, ਸੇਕ ਨਾਲ ਜਿਹੜੀਆਂ ਜੜ੍ਹਾਂ ਹੁੰਦੀਆਂ ਨਰਮ ਹੁੰਦੀਆਂ ਨੇ। ਸੋ ਇਹਦੇ ਲਈ ਤੁਹਾਨੂੰ ਇੱਕ ਨਿੱਕੀ ਜਿਹੀ ਟ੍ਰਿਕ ਹੋਰ ਦੱਸਦਾ। ਸੋ ਇਹਦੇ ਬਾਅਦ ਜਦੋਂ ਤੁਹਾਡੀ ਦਾੜ੍ਹੀ ਲਗਭਗ ਕੰਪਲੀਟ ਹੋ ਗਈ ਅਤੇ ਥੋੜ੍ਹੀ ਜਿਹੀ ਸਿੱਲ੍ਹੀ ਰਹਿ ਗਈ ਆ, ਪਤਲੇ ਤੋਂ ਪਤਲਾ ਇੱਕ ਤੁਸੀਂ ਰੁਮਾਲ ਜਾਂ ਕੋਈ ਵੀ ਕੱਪੜਾ ਯੂਜ਼ ਕਰਨਾ, ਉਹਨੂੰ ਆਪਣੀ ਦਾੜ੍ਹੀ ਦੇ ਉੱਪਰ, ਫੇਸ ਦੇ ਉੱਪਰ ਲਪੇਟ ਲੈਣਾ, ਉਸ ਤੋਂ ਬਾਅਦ ਡਰਾਇਰ ਲਾਉਣਾ। ਇਹਦੇ ਨਾਲ ਕੀ ਹੋਊਗਾ, ਡਾਇਰੈਕਟ ਹੀਟ ਨਹੀਂ ਜਾਊਗੀ, ਜਿੱਦਾਂ ਡਰਾਇਰ ਦੀ ਡਾਇਰੈਕਟ ਹੀਟ ਜਾਂਦੀ ਆ ਜਿਹੜਾ ਆਪਣੇ ਕੇਸਾਂ ਨੂੰ ਨੁਕਸਾਨ ਕਰਦੀ ਆ। ਸੋ ਇਹਦੇ ਨਾਲ ਇਕੱਲਾ ਸੇਕ ਸੇਕ ਜਾਊਗਾ ਅਤੇ ਜਿਹੜਾ ਕੱਪੜਾ ਹੋਊਗਾ ਅਤੇ ਇਹਨੇ ਜਿਹੜੀ ਕੇਸਾਂ ਦੇ ਵਿੱਚ ਪਾਣੀ ਦੀ ਨਮੀ ਉਹ ਪੂਰੀ ਖਿੱਚ ਲੈਣੀ ਆ ਅਤੇ ਪ੍ਰੋਪਰ ਸ਼ੇਪ 'ਚ ਆ ਜਾਂਦੀ ਆ। ਅਤੇ ਜਿੰਨੀ ਮਰਜ਼ੀ ਤੁਸੀਂ ਡਰਾਇਰ ਫੁੱਲ ਸਪੀਡ 'ਤੇ ਕਰਕੇ ਵੀ ਅਗਰ ਮਾਰੋਗੇ ਨਾ, ਆਪਣੇ ਇਹਦੇ ਨਾਲ ਕੇਸ ਉੱਡਣਗੇ।
ਤੇ ਜਿਹੜਾ ਪਫ ਬਣਾਇਆ ਉਹ ਵੀ ਨਹੀਂ ਖਰਾਬ ਹੋਊਗਾ। ਸੋ ਇਹ ਮੇਰੀ ਡੇਲੀ ਦੀ ਰੂਟੀਨ ਆ ਜਿਹੜੀ ਮੈਂ ਆਪਦੀ ਦਾੜ੍ਹੀ ਨੂੰ ਇਸ ਤਰੀਕੇ ਦੇ ਨਾਲ ਨਹਾਉਣ ਤੋਂ ਬਾਅਦ ਸੈੱਟ ਕਰਦਾ। ਤੇ ਬਾਕੀ ਜਦੋਂ ਤੁਸੀਂ ਬਾਈਕ ਵਗੈਰਾ 'ਤੇ ਜਾਂਦੇ ਹੋ, ਸੋ ਕੋਸ਼ਿਸ਼ ਕਰੋ ਰੁਮਾਲ ਵਗੈਰਾ ਲਪੇਟ ਕੇ, ਕਿਉਂਕਿ ਜਿੰਨੀ ਆਪਾਂ ਕੇਅਰ ਕਰਾਂਗੇ ਉਨੀ ਜਿਹੜੀ ਆ ਇਹਦੀ ਸੈਟਿੰਗ ਉਹ ਵਧੀਆ ਰਹਿਣੀ ਆ। ਸੋ ਇਹ ਤੁਸੀਂ ਦੇਖ ਸਕਦੇ ਹੋ। ਤੋ ਕਿੱਦਾਂ ਲੱਗੀ ਲਾਈਕ ਕਮੈਂਟ ਕਰਕੇ ਜ਼ਰੂਰ ਦੱਸਿਓ। ਮਿਲਦੇ ਹਾਂ ਨੈਕਸਟ ਵਨ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ।